ਜਸਟਸ ਹੁੰਦਾ ਵੀ ਉਹਨਾਂ ਨੂੰ ਰਿਫਾਰਮ ਕਰਕੇ ਜਿਹੜੀਆਂ ਕਮੀਆਂ ਪੇਸ਼ੀਆਂ ਪੂਰ ਕਰਾਂ ਪੂਰੀਆਂ ਕਰਾਂਗੇ ਔਰ ਸਰਕਾਰ ਦਾ ਇੱਕ ਮਾਈ ਬਾਪ ਦਾ ਰੋਲ ਹੁੰਦਾ ਸਰਕਾਰ ਦਾ ਫਰਜ ਹੈ ਕਿ ਉਹ ਦੇਖੇ ਵੀ ਜਿਹੜਾ ਕੋਈ ਵੀ ਧੰਦਾ ਹੈਗਾ ਜਿਹੜਾ ਨਾ ਜੀ ਜਿਵੇਂ ਮੈਂ ਟਰਾਂਸਪੋਰਟਰ ਦੀ ਗੱਲ ਕੀਤਾ ਇਹ ਲਾਹੇਵੰਦ ਨਹੀਂ ਰਿਹਾ ਜੀ ਟਰੱਕ ਯੂਨੀਅਨ ਦੇ ਲੋਕਾਂ ਨੇ ਟਰੱਕ ਪਾਣੇ ਬੰਦ ਕਰਤੇ ਕਿਉਂਕਿ ਉਹਨਾਂ ਦੇ ਖਰਚੇ ਇਹਨੇ ਆ ਕਿ ਉਹਨਾਂ ਦੇ ਖਰਚੇ ਨਹੀਂ ਪੂਰੇ ਹੁੰਦੇ ਉਹ ਮਤਲਬ ਲਾਹੇਵੰਦ ਧੰਦਾ ਨਹੀਂ ਰਿਹਾ ਇਹ ਗੱਲ ਇਹਨਾਂ ਵਾਸਤੇ ਵੀ ਠੀਕ ਹੈ ਮਤਲਬ ਡੀਜ਼ਲ ਦੇ ਪੈਟਰੋਲ ਦੇ ਰੇਟ ਬਹੁਤ ਵੱਧ ਗਏ ਆ ਜੀ ਜਿਹੜੇ ਸਪੇਅਰ ਪ ਤੇ ਇਹਨਾਂ ਨੂੰ ਜਿਹੜੇ ਹੈਗੇ ਨਾ ਪਹਿਲਾਂ ਤਾਂ ਚਲੋ ਪੁਲਿਸ ਵਾਲੇ ਤੰਗ ਕਰਦੇ ਸੀ ਉਹ ਤਾਂ ਆਮ ਆਦਮੀ ਪਾਰਟੀ ਨੇ ਪ੍ਰੋਬਲਮ ਖਤਮ ਕਰਤੀ ਜਿਹੜਾ ਉਹ ਵਾਲਾ ਗੁੰਡਾ ਟੈਕਸ ਆ ਬਟ ਜਿਹੜਾ ਇੱਕ ਜਣਾ ਡਬਲ ਟੈਕਸੇਸ਼ਨ ਹੈ ਚਾਹੇ ਉਹ ਰੋਡ ਟੈਕਸ ਹੈ ਤੇ ਨਾਲ ਉਹਦੇ ਟੋਲ ਟੈਕਸ ਹੈ ਉਹ ਡਬਲ ਟੈਕਸੇਸ਼ਨ ਅਜੇ ਵੀ ਆ ਜਿਹੜੀ ਕਿ ਅਨਫੇਅਰ ਹੈ ਔਰ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਹੈ ਇਸੇ ਤਰ੍ਹਾਂ ਜਿਹੜਾ ਡੀਜ਼ਲ ਦਾ ਰੇਟ ਬਹੁਤ ਜ਼ਿਆਦਾ ਜੇ ਤੁਸੀਂ ਇੰਟਰਨੈਸ਼ਨਲ ਮਾਰਕੀਟ ਦੇਖੋ ਉਹਦੇ ਹਿਸਾਬ ਨਾਲ ਕੰਵਰਸੇਟ ਰੇਟ ਨਹੀਂ ਹੈ ਸੈਂਟਰਲ ਗਵਰਨਮੈਂਟ ਜਿਹੜੀ ਹੈਗੀ ਆ ਉਹ ਪ੍ਰਾਈਸਸ ਐਗਜ਼ਰਬਟੈਂਟ ਆ ਆਪਣੇ ਵੱਲ ਉਹ ਜਸਟੀਫਾਈਡ ਨਹੀਂ ਆ ਉਹ ਇਸੇ ਤਰ੍ਹਾਂ ਇੰਸ਼ੋਰੈਂਸ ਦੀ ਗੱਲ ਕਰ ਸਕਦਾ ਸਪੇਅਰ ਪਾਰਟ ਦੀ ਗੱਲ ਕਰ ਸਕਦਾ ਜੀਐਸਟੀ ਦੀ ਗੱਲ ਕਰ ਸਕਦਾ ਸੋ ਇਹ ਜਿਹੜੇ ਛੋਟੇ-ਛੋਟੇ ਧੰਦੇ ਆ ਨਾ ਜਿਹੜੇ ਜਿਵੇਂ ਮਤਲਬ ਆਟੋ ਵਾਲੇ ਹੋ ਗਏ ਆ ਜਿਹੜੀਆਂ ਤੁਹਾਡੀਆਂ ਹੁਣ ਇਲੈਕਟ੍ਰੋਨਿਕ ਵੀਕਲਸ ਆਈਆਂ ਛੋਟ-ਛੋਟੀਆਂ ਆ ਈ ਰਿਕਸ਼ਾਜ਼ ਆਈਆਂ ਹੈਗੀਆਂ ਜਾਂ ਜਿਹੜੇ ਛੋਟੀਆਂ ਬੱਸਸ ਸੋ ਇਹਨਾਂ ਨੂੰ ਆਪਾਂ ਨੂੰ ਸਪੋਰਟ ਕਰਨਾ ਚਾਹੀਦਾ ਮਤਲਬ ਗਵਰਨਮੈਂਟ ਦਾ ਰੋਲ ਜਿਹੜਾ ਹੈਗਾ ਉਹ ਸਪੋਰਟਿਵ ਹੋਣਾ ਚਾਹੀਦਾ ਔਰ ਫੈਸਿਲਿਟੇਟਰ ਦਾ ਹੋਣਾ ਚਾਹੀਦਾ ਗਵਰਨਮੈਂਟ ਦਾ ਰੋਲ ਕਿਤੇ ਨਾ ਕਿਤੇ ਜਿਹੜੀ ਜੜੀ ਹੋਣ ਵਾਲੀ ਖਾਸ ਕਰਕੇ ਸਰਕਾਰ ਹੈ ਸੈਂਟਰ ਦੇ ਵਿੱਚ ਉਹ ਨੈਗੇਟਿਵ ਹੈ ਫਾਰ ਵਰਕਿੰਗ ਕਲਾਸ ਉਹ ਜਿਹੜੇ ਤਾਂ ਉੱਪਰ ਵਾਲੇ ਆ ਉਹਨਾਂ ਨੂੰ ਤਾਂ ਕੰਸੈਸ਼ਨ ਦਿੰਦੇ ਆ ਜੀ ਉਹਨਾਂ ਦਾ ਇਨਕਮ ਡਾਕਟਸ ਤਾਂ ਉਹਨਾਂ ਨੇ ਜਿਹੜੇ ਅਡਾਨੀ ਅਮਬਾਨੀ ਦਾ 30 ਤੋਂ 22% ਕਰਤਾ ਉਹਨਾਂ ਨੂੰ ਪ੍ਰੋਡਕਟਿਵਿਟੀ ਲਿੰਕਡ ਇਨਸੈਂਟਿਵ ਦਿੰਦੇ ਆ ਤੇ ਉਹਨਾਂ ਦੇ ਕਰਜ਼ੇ ਵੀ ਮਾਫ ਕਰਦੇ ਆ ਇਹਨਾਂ ਦੇ ਵਿਚਾਰਿਆਂ ਦੀ ਤਾਂ ਕਰਜ਼ੇ ਦੀਆਂ ਸੋ ਇਹ ਜਿਹੜੀ ਵਰਕਿੰਗ ਕਲਾਸ ਹੈ ਆਮ ਆਦਮੀ ਪਾਰਟੀ ਨਾਲ ਖੜੀ ਆ ਔਰ ਅਸੀਂ ਇਹਨਾਂ ਦਾ ਜਿਹੜਾ ਜਸਟਿਸ ਜਿਹੜਾ ਹੋਏਗਾ ਰਿਫਾਰਮੇਟਿਵ ਹੋਏਗਾ ਅਸੀਂ ਇਹਨਾਂ ਦੀ ਮਦਦ ਕਰਾਂਗੇ ਕਿ ਇਹ ਗੱਡੀਆਂ ਨੂੰ ਜਿਹੜੀਆਂ ਆ ਗਈਆਂ ਪ੍ਰੋਪਰ ਕੰਡੀਸ਼ਨ ਚ ਕਰਨ ਇਹਨਾਂ ਨੂੰ ਓਵਰਲੋਡਿੰਗ ਨਾ ਕਰਨੀ ਪਵੇ ਇੱਕ ਪੋਜ਼ਿਟਿਵ ਸੇਰੀਟੇਟਰ ਦਾ ਔਰ ਇੱਕ ਜਿਹੜਾ ਹੈਲਪਿੰਗ ਹੈਂਡ ਜਿਹੜਾ ਹੈਗਾ ਉਹ ਗਵਰਨਮੈਂਟ ਇਹਨਾਂ ਬਲਕ ਐਕਸਟੈਂਡ ਕਰੇਗੀ ਕਿ ਦਾ ਬਸਾਂ ਦੇ ਜਿਹੜੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ ওভারਲੋਡਡ ਹੁੰਦੀ ਆ ਬੱਚੇ ওভারਲੋਡ ਬਿਠਾਏ ਹੁੰਦੇ ਨੇ ਉਹਦੇ ਕਰਕੇ ਵੀ ਕਾਫੀ ਐਕਸੀਡੈਂਟ ਹੁੰਦੇ ਨੇ ਸੋ ਲੱਗਦਾ ਹੈਗਾ ਕਿ ਕਿਤੇ ਕਿਤੇ ਇਨਾਂ ਕਿਤੇ ਇਹਨਾਂ ਨੂੰ ਵੀ ਜਿਹੜੇ ਨੋਰਮਸ ਪੂਰੇ ਕਰਨੇ ਚਾਹੀਦੇ ਨੇ ਕਿਉਂਕਿ ਵਾਇਲੇਟਿੰਗ ਕਰਦੇ ਨੇ ਟ੍ਰੈਫਿਕ ਰੂਲ ਦੀ ਮੈਂ ਉਹ ਮੈਂ ਉਹ ਹੀ ਗੱਲ ਕਹਿ ਰਿਹਾ ਸੀਗਾ ਜੀ ਇੱਕ ਤਾਂ ਰੈਟਰੀਬਿਊਟਿਵ ਜਸਟਿਸ ਹੈ ਜੀ ਉਹਦੇ ਚ ਵੀ ਇੱਕ ওভারਲੋਡਿੰਗ ਹੋ ਗਈ ਫਲਾਨਾ ਹੋ ਗਿਆ ਵੀ ਸਾਰਿਆਂ ਦੇ ਚੱਕ ਕੇ ਚਲਾਨ ਕਰ ਦਿਓ ਦੂਜਾ ਦੇਖੋ ਵੀ ਉਹ ਕਿਉਂ ਕਰਦਿਆ ਉਹਦੇ ਚ ਇਸ ਕਰਕੇ ਆ ਵੀ ਜਿਹੜਾ ਉਹਨਾਂ ਦਾ ਪ੍ਰੋਫੈਸ਼ਨ ਨਾ ਜਿਹੜਾ ਧੰਦਾ ਹੈਗਾ ਔਰ ਰ ਉਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਜਿਹੜੀ ਇਨਪੁਟ ਕਾਸਟ ਵਧ ਗਈ ਹੈ ਜੀ ਚਾਹੇ ਉਹ ਤੇਲ ਹੈ ਇਨਸ਼ੋਰੈਂਸ ਹੈ ਸਪੇਅਰ ਪਾਰਟਸ ਹੈ ਗੱਡੀ ਦੀ origignal cost ਹੈ ਤੇ ਜਿਹੜਾ ਆਪਣਾ ਰੋਡ ਟੈਕਸ ਹੈ ਉਹ ਇੰਨੇ ਜ਼ਿਆਦਾ ਟੈਕਸਸ ਹੈ ਟੈਕਸੇਸ਼ਨ ਬਹੁਤ ਹਾਈ ਹੋ ਗਈ ਹੈ ਤੇ ਉਹਨਾਂ ਦੀ ਜਿਹੜੀਆਂ ਰਿਟਰਨਸ ਹੈ ਉਹ ਪ੍ਰੋਪੋਰਸ਼ਨੇਟਲੀ ਨਹੀਂ ਵਧੀਆਂ ਜਾਂ ਤਾਂ ਉਹ ਜਿਹੜੇ ਹੈਗੇ ਰੇਟ ਵਧਾਣਗੇ ਬਹੁਤ ਜ਼ਿਆਦਾ ਆਪਣੇ ਲੈਵਲ ਦੇ ਉੱਤੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਓਵਰਲੋਡਿੰਗ ਕਰਨਗੇ 90% ਹੈਗਾ ਕਹਿੰਦੇ ਸਕੂਲ ਬਲਿਆ ਬੋਲੋ ਜਿਹੜਾ ਹੈਗਾ ਜਿਹੜਾ ਇਹਨਾਂ ਨੂੰ ਕੋਈ ਟੈਕਵੇਰਾ ਨਹੀਂ ਪ੍ਰੈਦਾ ਜਾਂ ਕਿਸ ਸਕੂਲ ਦੀ ਵੀ ਰਿਸਪੋਨਸੀਬਿਲਟੀ ਨਹੀਂ ਖਿਮਤ ਦੀ ਹੈ ਕਿ ਕਿਸ ਸਕੂਲ 'ਚ ਤਾਂ ਬੱਚੇ ਪੜ੍ਹਦੇ ਨੇ ਸਕੂਲਾਂ ਦਾ ਫੀਸ ਵੱਧ ਲੱਤੀ ਜਾਂਦੀ ਹੈ ਪਰ ਇਹਨਾਂ ਦਾ ਜਿਹੜਾ ਹੈਗਾ ਰੋਜ਼ਾਨਾ ਰੁਕ ਰੁਕ ਕੇ ਲੋਕ ਆਉਂਦੇ ਆ ਹਾਂ ਉਹ ਅਸੀਂ ਸਕੂਲਵਾੜਾਂ ਨਾਲ ਵੀ ਟੇਕ ਅਪ ਕਰ ਰਹੇ ਆ ਇਹੀ ਇਹੀ ਰੋਲ ਆ ਜੀ ਜਿਹੜਾ ਸਰਕਾਰ ਦਾ ਇਹੀ ਰੋਲ ਹੈ ਕਿ ਜਿਹਦਾ ਹੱਕ ਹੈ ਜਿਹੜਾ ਉਹਨੂੰ ਉਹ ਹੱਕ ਮਿਲਣਾ ਚਾਹੀਦਾ ਵੀ ਹਰ ਥਾਂ ਤੇ ਕੁੰਡੀ ਕਨੈਕਸ਼ਨ ਨਹੀਂ ਲੱਗਣਾ ਚਾਹੀਦਾ ਜਿਵੇਂ ਮੈਂ ਤੁਹਾਨੂੰ ਸਾਬ੍ਹ ਪ ਦੇਖੋ ਜਿਹੜੇ ਚਲਾਨ ਕੱਟੇ ਗਏ ਹੈਗਾ ਉਹਦੇ ਚ ਜਿਹੜਾ ਹੈਗਾ ਉਹ ਜੋ ਵੀ ਉਹਦੇ ਚ ਮਤਲਬ ਲੀਗਲ ਐਕਸ਼ਨ ਤਾਂ ਹੋਏਗਾ ਹੋਏਗਾ ਕਿਉਂਕਿ ਮੰਨ ਲਿਓ ਉਸ ਜਿਹੜੇ ਮੇਰੇ ਖਿਆਲ ਹਾਈ ਕੋਰਟ ਸਾਹਿਬ ਉਹ ਹਾਈ ਕੋਰਟ ਤੋਂ ਵੀ ਆਰਡਰ ਆ ਗਿਆ ਉਹਦੀ ਪਾਲਣਾ ਕੀਤੀ ਜਾਏਗੀ ਇਹਨਾਂ ਨੂੰ ਵੀ ਰਿਫਾਰਮ ਕੀਤਾ ਜਾਏਗਾ ਸਕੂਲਾਂ ਬੜਾ ਨੂੰ ਵੀ ਕੀਤਾ ਜਾਏਗਾ ਲੇਕਿਨ ਉਹਦੇ ਚ ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਜਿਹੜਾ ਜਿਵੇਂ ਮੈਂ ਪਹਿਲਾਂ ਕਿਹਾ ਵੀ ਰਿਫਾਰਮੇਟਿਵ ਹੋਵੇ ਸਾਡੀ ਸਾਡੀ ਇੰਟੈਂਸ਼ਨ ਹੈ ਬਹੁਤ ਜ਼ਿਆਦਾ ਜੁਰਮਾਨਾ ਲਾਣਾ ਜਾਂ ਪੈਸੇ ਇਕੱਠੇ ਕਰਨਾ ਨਹੀਂ ਹੈ ਸਾਡਾ ਮਤਲਬ ਹੈ ਮਕਸਦ ਇਹ ਹੈ ਨਾ ਜੀ ਕਿ ਬੱਚਿਆਂ ਦੀ ਸੇਫਟੀ ਕਰਨਾ ਉਹਦੇ ਵਾਸਤੇ ਜੋ ਵੀ ਜ਼ਰੂਰੀ ਹੋਏਗਾ ਜ਼ਰੂਰ ਕਰਾਂਗੇ ਸੋ ਬਿਲਕੁਲ ਮੇਰਾ ਨਾਮ ਖੁਸ਼ੂਮਰਮਾ ਜੀ ਇਹ ਦੇਖੋ ਸਕੂਲ ਟਰਾਂਸਪੋਰਟ ਵੱਲੋਂ ਪਟਿਆਲਾ ਨਹੀਂ ਪੂਰੇ ਪੰਜਾਬ ਦੇ ਵਿੱਚ ਇਹ ਹੋਕਾ ਪਹੁੰਚ ਚੁੱਕਿਆ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ ਨਾਜਾਇਜ਼ ਜਿਹੜੇ ਚਲਾਨ ਨੇ 25 25 30 30 ਹਜ਼ਾਰ ਦੇ ਮਹਿੰਗੇ ਚਲਾਨ ਕੀਤੇ ਜਾ ਰਹੇ ਨੇ ਉਸ ਦੇ ਰੋਸ ਵਜੋਂ ਅੱਜ ਸਾਰੇ ਪਟਿਆਲੇ ਦੇ ਕੀ ਸਾਰੇ ਪੰਜਾਬ ਦੇ ਵੱਲੋਂ ਸਮਰਥਨ ਮਿਲ ਰਿਹਾ ਅੱਜ ਚੱਕਾ ਜਾਮ ਹੈ ਜਿਹਦੇ ਰੋਸ ਵਜੋਂ ਅੱਜ ਧਰਨਾ ਲੱਗਿਆ ਹੋਇਆ ਮੰਗਾ ਕੀ ਹੈ ਮੰਗਾ ਇਹ ਨੇ ਜੀ ਵੀ ਸਾਨੂੰ ਨਾਜਾਇਜ਼ ਤੌਰ ਤੇ ਤੰਗ ਨਾ ਕੀਤਾ ਜਾਵੇ ਕਿਉਂਕਿ ਸਰਕਾਰਾਂ ਇਹ ਕਹਿੰਦੀਆਂ ਨੇ ਵੀ ਬੇਰੋਜ਼ਗਾਰੀ ਬਹੁਤ ਹੈ ਅਸੀਂ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਨੌਜਵਾਨਾਂ ਨੂੰ ਪਰ ਜੇ ਬਾਹਰਲੇ ਮੁਲਕਾਂ ਚ ਨਹੀਂ ਜਾਣ ਦੇਣਾ ਤਾਂ ਘੱਟੋ ਘੱਟ ਇੱਥੇ ਤਾਂ ਕੰਮ ਕਰ ਲੈਣ ਦਿਓ ਐਨੇ ਬਹਾਨੇ ਸਰਕਾਰ ਨੂੰ ਸਰਕਾਰ ਦਾ ਖਜ਼ਾਨਾ ਭਰਨ ਵਾਸਤੇ 25 25 30 30 ਹਜ਼ਾਰ ਦੇ ਚਲਾਨ ਨੇ ਜਿਹੜੇ ਉਹ ਗਰੀਬ ਲੋਕਾਂ ਦੀਆਂ ਜੇਬਾਂ ਚੋਂ ਕੱਢ ਕੇ ਖਜ਼ਾਨੇ 'ਚ ਭਰੇ ਜਾ ਰਹੇ ਨੇ ਸੋ ਬਹੁਤ ਨਿੰਦਣਯੋਗ ਹੈ ਉਸਦੇ ਰੋਜ਼ ਵੱਦੋਂ ਅੱਜ ਅਸੀਂ ਆਪਣਾ ਚੱਕਾ ਜਾਮ ਕਰਿਆ ਹੋਇਆ ਸਕੂਲਾਂ ਦੇ ਵਿੱਚ ਬੱਚੇ ਨਹੀਂ ਲੈ ਕੇ ਗਏ ਤੇ ਅਸੀਂ ਅੱਜ ਧਰਨਾ ਲਾਇਆ ਹੋਇਆ ਬਿਲਕੁਲ ਬਿਲਕੁਲ ਭਾਈ ਜੀ ਇਹਦੇ ਲਈ ਬੜਾ ਵਧੀਆ ਤੁਹਾਡਾ ਕੁਐਸਚਨ ਹੈ ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ ਕਿਉਂਕਿ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ ਜੇਕਰ ਸਾਨੂੰ ਸਰਕਾਰ ਕੰਮ ਕਰਨ ਦੇਵੇ ਤਾਂ ਅਸੀਂ ਬੱਚਿਆਂ ਨਾਲ ਤੇ ਅਸੀਂ ਪੇਰੈਂਟਸ ਨਾਲ ਸਾਡੀ ਬਹੁਤ ਵਧੀਆ ਜਿਹੜਾ ਰਿਲੇਸ਼ਨਸ਼ਿਪ ਹੈ ਅਸੀਂ ਕਈ ਕਈ ਸਾਲਾਂ ਤੋਂ ਉਹਨਾਂ ਦੇ ਬੱਚਿਆਂ ਨੂੰ ਸਕੂਲਾਂ 'ਚ ਲਿਜਾ ਰਹੇ ਹਾਂ